Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੈਨੇਡਾ ਦੇ ਫਾਈਨੈਂਸ ਮਿਨਿਸਟਰ ਨੇ ਬਜਟ ਦੇ ਵਿੱਚ ਜਿਹੜੀਆਂ ਜਨਤਕ ਸੇਵਾਵਾਂ ਨੇ, ਉਹਨਾਂ ਦੇ ਉੱਤੇ ਮੁੜ ਵਿਚਾਰ ਕਰਨ ਦਾ ਸੰਕੇਤ ਦਿੱਤਾ। ਮਤਲਬ ਇਹ ਆ ਕਿ ਸੇਵਾਵਾਂ ਨੂੰ ਜਿਹੜੇ ਕਿਤੇ ਨਾ ਕਿਤੇ ਘੱਟ ਕੀਤਾ ਜਾ ਸਕਦਾ, ਲੇ ਆਫ ਹੋ ਸਕਦੀਆਂ। ਦੂਜੀਆਂ ਫੈਡਰਲ ਐਨਡੀਪੀ ਦੀ ਲੀਡਰਸ਼ਿਪ ਰੇਸ ਬਾਰੇ ਚਰਚਾ ਕਰਾਂਗੇ। B C ਦੇ ਵਿੱਚ ਗਰਮੀ ਬਹੁਤ ਪਈ ਆ ਤੇ ਵਾਤਾਵਰਣ ਦੀ ਇੱਕ ਵੱਖਰੀ ਰਿਪੋਰਟ ਆਈ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਵੈਨਕੂਵਰ ਟੋਰਾਂਟੋ ਦੇ ਵਿੱਚ ਜਿਹੜਾ ਘਰਾਂ ਦਾ ਕਿਰਾਇਆ ਅਜੇ ਵੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਆ ਤੇ ਇੱਕ ਮੀਟ ਚੋਰੀ ਸੰਬੰਧੀ ਵੈਨ ਵਿਨੀਪੈਗ ਦੇ ਵਿਅਕਤੀ ਦੇ ਉੱਤੇ ਉਹਨੂੰ ਚਾਰਜ ਕੀਤਾ ਗਿਆ ਤੇ ਬਹੁਤ ਸਾਰੀਆਂ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਹੋਰ ਸਾਹਮਣੇ ਆਈਆਂ। ਸਭ ਤੋਂ ਪਹਿਲੀ ਗੱਲਬਾਤ ਫਾਈਨੈਂਸ ਮਿਨਿਸਟਰ ਜਿਹੜੇ ਫ੍ਰਾਂਸਿਸ ਫਿਲਿਪ ਸ਼ੈਂਪੇਨ, ਉਹਨਾਂ ਨੇ ਜਿਹੜਾ ਇੱਕ ਬਿਆਨ ਦਿੱਤਾ, ਬਿਆਨ ਇਹ ਦਿੱਤਾ ਕਿ ਕੈਨੇਡਾ ਦੀ ਸਰਕਾਰ ਐਡਜਸਟਮੈਂਟ ਕਰੂਗੀ, ਜਾਂ ਐਡਜਸਟਮੈਂਟ ਦਾ ਮਤਲਬ ਕੀ ਆ ਕਿ ਖਰਚਾ ਘਟਾਊਗੀ। ਐਡਜਸਟਮੈਂਟਸ ਕਰਨਗੇ, ਇਹਦਾ ਮਤਲਬ ਆ ਕਿ ਉਹ ਖਰਚਾ ਘਟਾਉਣਗੇ। ਜਿਹੜਾ ਆਹ ਫਾਲ ਬਜਟ ਆ ਰਿਹਾ, ਉਹ ਕਹਿੰਦੇ ਇਹਦੇ ਵਿੱਚ ਅਸੀਂ ਖਰਚਾ ਘਟਾਉਣ ਬਾਰੇ ਵਿਚਾਰ ਕਰ ਰਹੇ ਹਾਂ ਜਾਂ ਖਰਚਾ ਘਟਾਵਾਂਗੇ। ਉਹਦਾ ਕਾਰਨ ਕੀ ਹੈ? ਜਦੋਂ ਕੋਵਿਡ ਉੱਨੀ ਸੀਗਾ, ਜਿਹੜੇ ਫੈਡਰਲ ਪਬਲਿਕ ਸਰਵਿਸ ਆ ਉਹ ਇੰਨੀ ਜ਼ਿਆਦਾ ਵੱਧ ਗਈ ਸੀ, ਉਹਦੇ ਵਿੱਚ ਇੰਨੀ ਜ਼ਿਆਦਾ ਭਰਤੀ ਹੋ ਗਈ ਸੀ, ਉਹਦੇ ਵਿੱਚ ਇੰਨਾ ਜ਼ਿਆਦਾ ਕੰਮ ਸੀ ਕਿ ਉਹ ਸਾਰਾ ਕੁਝ ਇਹ ਕਿਹਾ ਜਾ ਰਿਹਾ ਕਿ ਉਹ ਅਸਲ ਦੇ ਵਿੱਚ ਸਸਟੇਨੇਬਲ ਨਹੀਂ ਆ। ਸਸਟੇਨੇਬਲ ਦਾ ਮਤਲਬ ਇਹ ਆ ਕਿ ਜਿੰਨਾ ਉਹ ਗਰੋ ਕਰ ਗਈ ਸੀ, ਉਹ ਗਰੋਥ ਨੂੰ ਉਸੇ ਤਰੀਕੇ ਦੇ ਨਾਲ ਲੰਬਾ ਸਮਾਂ ਉੱਦਾਂ ਨਹੀਂ ਰੱਖਿਆ ਜਾ ਸਕਦਾ, ਉਹਨੂੰ ਰੋਕਣਾ ਪਊਗਾ, ਉਹਨੂੰ ਕੱਟ ਕਰਨਾ ਪਊਗਾ। ਹੁਣ ਇਹਦਾ ਮਤਲਬ ਕੀ ਆ ਕਿ ਜਦੋਂ ਐਡਜਸਟਮੈਂਟਸ ਸ਼ਬਦ ਵਰਤਿਆ ਜਾ ਰਿਹਾ, ਡਿਪਾਰਟਮੈਂਟ ਨੂੰ ਪਹਿਲਾਂ ਹੀ ਕਹਿ ਦਿੱਤਾ ਇਹਨਾਂ ਨੇ ਕਿ ਪੰਦਰਾਂ ਪਰਸੈਂਟ ਆਪਣੇ ਡੇ ਟੂ ਡੇ ਖਰਚੇ ਜਿਹੜੇ ਆ ਅਗਲੇ ਤਿੰਨਾਂ ਸਾਲਾਂ ਦੇ ਵਿੱਚ ਘਟਾ ਲਓ। ਹੁਣ ਜਦੋਂ ਉਹਨਾਂ ਨੂੰ ਇਹ ਪੁੱਛਿਆ ਵੀ ਕੀ ਤੁਸੀਂ ਨੌਕਰੀ ਤੋਂ ਕੱਢੋਗੇ ਬੰਦਿਆਂ ਨੂੰ, ਜੇ ਉਹ ਵੱਧ ਗਿਆ ਹੈ ਤਾਂ ਉਹਦਾ ਮਤਲਬ ਤਾਂ ਇਹੀ ਹੋਊਗਾ ਵੀ ਨੌਕਰੀ ਤੋਂ ਕੱਢਿਆ ਜਾਊਗਾ। ਉਹ ਕਹਿੰਦੇ ਵੀ ਡਿਟੇਲਸ ਇਹਦੀਆਂ ਨਹੀਂ ਦਿੱਤੀਆਂ, ਪਰ ਉਹ ਕਹਿੰਦੇ ਗਵਰਨਮੈਂਟ will find adjustments, ਵੀ ਕੋਈ ਤਰੀਕਾ ਲੱਭਣਗੇ ਕਿ ਕਿੱਥੇ ਕੱਟ ਕੀਤਾ ਜਾ ਸਕਦਾ ਜਿਹਦੇ ਵਿੱਚ ਇਹ ਨੌਕਰੀਆਂ ਤੋਂ ਕੱਢਣਾ ਵੀ ਸ਼ਾਮਲ ਹੋ ਸਕਦਾ। ਉਹਨਾਂ ਨੇ ਇਹ ਕਿਹਾ ਜਿਹੜੇ ਕੱਟ ਆ ਇਹਦੇ ਨਾਲ ਜਿਹੜੀਆਂ ਸਰਵਿਸਿਜ਼ ਨਹੀਂ ਰਿਡਿਊਸ ਹੋਣਗੀਆਂ ਕੈਨੇਡੀਅਨਸ ਦੇ ਲਈ। ਹੁਣ ਕੈਨੇਡੀਅਨਸ ਨੂੰ ਜਿਹੜੀਆਂ ਇਹ ਸੇਵਾਵਾਂ ਮਿਲ ਰਹੀਆਂ ਆ, ਇਹਦੇ ਉੱਤੇ ਕੋਈ ਅਸਰ ਨਹੀਂ ਪਊਗਾ। ਇੱਕ ਤੇ ਇਹ ਵੀ ਜਦੋਂ ਖਰਚਾ ਸਰਕਾਰ ਘਟਾਊਗੀ, ਜਾਂ ਤਾਂ ਬੰਦੇ ਕੱਢੂਗੀ ਤੇ ਜਾਂ ਉਹ ਸਰਵਿਸਿਜ਼ ਘੱਟ ਕਰਨਗੇ। ਇਹ ਕਹਿੰਦੇ ਅਸੀਂ ਐਡਜਸਟਮੈਂਟਸ ਕਰਾਂਗੇ, ਬੰਦੇ ਕੱਢਣ ਬਾਰੇ ਇਹਨਾਂ ਨੇ ਕਿਹਾ ਨਹੀਂ ਵੀ ਕੱਢਣੇ ਆ ਜਾਂ ਨਹੀਂ ਕੱਢਣੇ, ਪਰ ਸਰਵਿਸਿਜ਼ ਉਹ ਕਹਿੰਦੇ ਘਟਾਵਾਂਗੇ ਨਹੀਂ, ਇਹ ਨਹੀਂ ਘੱਟ ਹੋਣਗੀਆਂ, ਕਿਉਂਕਿ ਸਰਕਾਰ ਪਲਾਨ ਕਰ ਰਹੀ ਹੈ ਕਿ ਸਿਸਟਮ ਨੂੰ ਥੋੜ੍ਹਾ ਜਿਹਾ ਇਹਦਾ ਆਧੁਨਿਕੀਕਰਨ ਕੀਤਾ ਜਾਵੇ। ਜਿਹੜਾ ਕੰਮ ਕਰਨ ਵਾਲੇ ਲੋਕ ਨੇ ਉਹ ਜਿੰਨੇ ਹੈਗੇ ਨੇ ਉਨੇ ਹੀ ਜ਼ਿਆਦਾ ਕੰਮ ਕਰ ਸਕਣ, ਮਤਲਬ ਉਹਦਾ ਕੰਮ ਜ਼ਿਆਦਾ ਹੋਵੇ, ਬੰਦੇ ਭਾਵੇਂ ਉਨੇ ਹੀ ਰਹਿਣ। ਕੁਛ ਕੱਟ EMPLOYEES ਨੂੰ ਹਿੱਟ ਕਰ ਰਹੇ ਆ, ਚਾਹੇ ਉਹ ਲਾਇਬ੍ਰੇਰੀ ਐਂਡ ਆਰਕਾਈਵਸ ਕੈਨੇਡਾ ਦੇ ਵਿੱਚ ਆ, ਚਾਹੇ Public Health Agency of Canada ਦੇ ਵਿੱਚ ਆ।
ਜਿਹੜੀ ਪਬਲਿਕ ਸਰਵਿਸ ਯੂਨੀਅਨ ਆ, ਉਹ ਕਹਿੰਦੇ ਜਿਹੜੇ ਕੱਟ ਲਾਉਣ ਦੇ ਨਾਲ ਜਿਹੜੇ ਵਰਕਰ ਨੇ ਜਾਂ ਸਰਵਿਸਿਜ਼ ਨੇ, ਉਹਨਾਂ ਦੇ ਉੱਤੇ ਸਿੱਧਾ ਅਸਰ ਪੈਣਾ। ਇਹ ਜੋ ਮਰਜ਼ੀ ਕਹੀ ਜਾਣ ਕਿ ਐਡਜਸਟਮੈਂਟਸ ਆ ਜਾਂ ਕੁਛ ਆ, ਅਸਰ ਸਿੱਧਾ ਉਹਨਾਂ ਦੇ ਉੱਤੇ ਪੈਣਾ। ਜਿਹੜੇ ਡਿਸੇਬਿਲਿਟੀ ਦੇ ਮਤਲਬ ਐਡਵੋਕੇਟਸ ਨੇ, ਉਹ ਕਹਿੰਦੇ ਪ੍ਰੋਗਰਾਮ ਜਿਹੜਾ ਲੋਕਾਂ ਦੇ ਲਈ ਹੈਗਾ, ਉਹਨਾਂ ਦੇ ਨਾਲ ਉਹ ਡਿਸੇਬਿਲਿਟੀ ਵਾਲੇ ਜ਼ਿਆਦਾ ਸਫਰ ਕਰ ਸਕਦੇ ਆ। ਉਸੇ ਵੇਲੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਇਹ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਡਿਫੈਂਸ ਦੇ ਉੱਤੇ ਸਪੈਂਡਿੰਗ ਵਧਾਈ ਜਾਵੇ, ਜਿਹੜਾ ਸਾਡਾ ਮਿਲਟਰੀ ਆ ਉਹਦੇ ਤੇ ਖਰਚਾ ਕੀਤਾ ਜਾਵੇ, ਜਾਂ ਜਿਹੜੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਨੇ ਕੈਨੇਡਾ ਦੇ ਵਿੱਚ ਜਿਹੜੇ ਢਿੱਲੇ ਰਹੇ ਆ ਪਿਛਲੇ ਸਮੇਂ ਦੇ ਵਿੱਚ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਤੇਜ਼ ਕੀਤਾ ਜਾਵੇ। ਹੁਣ ਸਰਕਾਰ ਇਹ ਕਹਿੰਦੀ ਆ ਕਿ ਆਪਣੇ ਡੇਲੀ ਐਕਸਪੈਂਸਸ ਘੱਟ ਕਰਨਗੇ। ਹੁਣ ਡੇਲੀ ਐਕਸਪੈਂਸ ਦੇ ਵਿੱਚ ਕੀ ਆ ਵੀ ਜਿਹੜੀ ਡੇਲੀ ਐਕਸਪੈਂਸ ਵੱਲੋਂ ਗਰੋਸਰੀ ਆ ਜਾਂ ਹਾਊਸ ਹੋਲਡ ਬਜਟ ਆ ਜਾਂ ਜਿਹੜਾ ਕਹਿ ਲਓ ਕਿ ਜਿਹੜਾ ਘਰ ਖਰੀਦਣ ਵਾਲਾ ਮਾਮਲਾ ਆ ਉਹਦੇ ਉੱਤੇ। ਹੁਣ ਜਿਹੜਾ ਇਹਦਾ ਆਰਥਿਕ ਸੰਦਰਭ ਦੇਖਿਆ ਜਾਵੇ ਤਾਂ ਜਿਹੜੇ ਯੂ ਐਸ ਟ੍ਰੇਡ ਟੈਂਸ਼ਨ ਜਿਹੜੀ ਆ, ਉਹ ਵੱਡਾ ਇਸ਼ੂ ਇਸ ਵੇਲੇ ਵੀ ਹੈਗਾ ਆ। ਇਸ ਵੇਲੇ ਕੈਨੇਡੀਅਨ ਬਹੁਤ ਵੱਡੀ ਚਿੰਤਾ ਦੇ ਵਿੱਚ ਆ ਕਾਸਟ ਆਫ ਲਿਵਿੰਗ ਨੂੰ ਲੈ ਕੇ। ਸਰਕਾਰ ਚਾਹੁੰਦੀ ਆ ਕਿ ਇਹ ਬਹੁਤ ਕੇਅਰਫੁਲ ਹੋਵੇ ਜਿਹੜੀ ਆਪਣੀ ਮਨੀ ਨੂੰ ਲੈ ਕੇ ਤੇ ਕਿਸ ਤਰ੍ਹਾਂ ਇਹਨਾਂ ਨੇ ਆਪਣਾ ਭਵਿੱਖ ਬਣਾਉਣਾ ਆ। ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਕੱਲ੍ਹ ਜਾਂ ਪਰਸੋਂ ਖਬਰ ਸੀ, ਕੱਲ੍ਹ ਸੀਗੀ ਖਬਰ ਇਹ, ਕੈਨੇਡਾ ਰੈਵਨਿਊ ਏਜੰਸੀ ਨੂੰ ਇਹਨਾਂ ਨੇ ਕਿਹਾ ਕਿ ਹੰਡਰਡ ਡੇ ਪਲਾਨ ਦੇ ਉੱਤੇ ਕੰਮ ਕਰੋ। ਉਹਨੂੰ ਤੁਸੀਂ ਮਤਲਬ ਜਿਹੜਾ ਸੀ ਆਰ ਏ ਆ ਉਹਦੇ ਵਿੱਚ ਤੁਸੀਂ ਕਾਲ ਕਰਕੇ ਦੇਖ ਲਓ, ਇਹ ਵੀ ਉਹ ਵੀ ਇੱਕ ਇਹਨਾਂ ਸਰਵਿਸਿਜ਼ ਦਾ ਪਾਰਟ ਆ। ਸੀ ਆਰ ਏ ਦੇ ਵਿੱਚ ਤੁਸੀਂ ਕਾਲ ਕਰੋਗੇ, ਤੁਹਾਡੀ ਕਾਲ ਹੀ ਨਹੀਂ ਲੱਗਦੀ, ਵੇਟ ਟਾਈਮ ਬਹੁਤ, ਤਿੰਨ ਤਿੰਨ ਘੰਟੇ ਤੁਸੀਂ ਫੋਨ ਦੇ ਉੱਤੇ ਸਾਢੇ ਤਿੰਨ ਘੰਟੇ ਕਈ ਵਾਰੀ ਰਹਿਣਾ ਪੈਂਦਾ। ਫੇਰ ਜਾ ਕੇ ਜੇ ਸੌ ਬੰਦਾ ਕਾਲ ਕਰਦਾ, ਪੰਜ ਜਣੇ ਹੀ ਐਕਚੁਅਲੀ ਉਹਨਾਂ ਤੱਕ ਪਹੁੰਚ ਸਕਦੇ ਆ, ਉਸ ਏਜੰਟ ਤੱਕ ਉਹਦੇ ਨਾਲ ਗੱਲ ਕਰ ਸਕਦੇ ਆ। ਮਿਨਿਸਟਰ ਦਾ ਜਿਹੜਾ ਉਹਨਾਂ ਨੇ ਹੁਣ ਇਹ ਕਿਹਾ ਸੀ ਸ਼ੈਂਪੇਨ ਨੇ ਕਿ ਸੀ ਆਰ ਏ ਨੂੰ ਦਸ ਹੰਡਰਡ ਡੇ ਪਲਾਨ ਬਣਾਉਣਾ ਪਊਗਾ ਇਸ ਇਸ਼ੂ ਨੂੰ ਫਿਕਸ ਕਰਨ ਦੇ ਲਈ, ਜਿਹਦੀਆਂ ਡਿਟੇਲ ਉਹਨਾਂ ਨੇ ਦਿੱਤੀਆਂ ਸੀ ਵੀ ਜਿਹੜੇ ਰੀ ਸਟਾਫ ਨੂੰ ਰੀਲੋਕੇਟ ਕਰੋ ਜਾਂ ਕਾਲ ਸਕੈਜੂਲਿੰਗ ਸਿਸਟਮ ਨੂੰ ਟੈਸਟ ਕਰੋ ਜਾਂ ਜਿਹੜੀ ਆਨਲਾਈਨ ਸਰਵਿਸਿਜ਼ ਆ ਉਹਨਾਂ ਨੂੰ ਕਿਸੇ ਤਰ੍ਹਾਂ ਵਧਾਓ। ਸੋ ਜਿਹੜੀ ਉਹ ਉਹ ਜਿਹੜੀਆਂ ਸਰਵਿਸਿਜ਼ ਦੇ ਵਿੱਚ ਡਿਲੇ ਆ ਜਾਂ ਉਹ ਸਾਰਾ ਕੁਛ ਆ, ਉਹ ਅਨਅਕਸੈਪਟੇਬਲ ਆ। ਕੈਨੇਡਾ ਦੇ ਵਿੱਚ ਇਹ ਥੋੜ੍ਹਾ ਕਿ ਬੰਦਾ ਫੋਨ ਕਰੇ ਤੇ ਉਹ ਕਦੇ ਮਿਲੇ ਹੀ ਨਾ, ਤੇ ਸੌ ਦਿਨ ਦੀ ਉਹਨਾਂ ਨੇ ਡੈਡਲਾਈਨ ਦੇ ਦਿੱਤੀ ਸੀ ਕਿ ਇਹਦੇ ਵਿੱਚ ਵਿੱਚ ਕਰੋ। ਹੁਣ ਬਾਕੀ ਸੈਕਟਰ ਦੇ ਵਿੱਚ ਜਿਹੜੇ ਕੱਟ ਕਈਆਂ ਦੇ ਵਿੱਚ ਆਲਰੇਡੀ ਲੱਗ ਚੁੱਕੇ ਆ ਤੇ ਕਈਆਂ ਦੇ ਵਿੱਚ ਐਡਜਸਟਮੈਂਟਸ ਜਿਹੜੀਆਂ ਇਹਨਾਂ ਨੇ ਕਿਹਾ ਆ ਇਹ ਹੋਣ ਜਾ ਰਹੀਆਂ ਨੇ, ਤੇ ਲੋਕ ਥੋੜ੍ਹੇ ਜਿਹੇ ਇਸ ਗੱਲ ਤੋਂ ਚਿੰਤਤ ਵੀ ਨੇ ਵੀ ਅਸਲ ਦੇ ਵਿੱਚ ਇਹਦਾ ਮਤਲਬ ਕੀ ਆ, ਜਾਂ ਤਾਂ ਬੰਦੇ ਕੱਢੇ ਜਾਣਗੇ, ਲੇ ਆਫ ਹੋਣਗੀਆਂ, ਤੇ ਜਾਂ ਜਿਹੜਾ ਹੈਗਾ ਆ ਕਿ ਇਹਨਾਂ ਨੇ ਫਿਰ ਜਿਹੜੀਆਂ ਸਰਵਿਸਿਜ਼ ਆ ਉਹ ਕੱਟ ਕਰ ਦੇਣੀਆਂ। ਅਗਲੀ ਗੱਲਬਾਤ ਐਨਡੀਪੀ ਦੀ ਲੀਡਰਸ਼ਿਪ ਰੇਸ ਬਾਰੇ ਆ। ਆਪਾਂ ਜਾਣਦੇ ਹਾਂ ਕਿ ਪਿਛਲੇ ਪੱਚੀ ਦੇ ਵਿੱਚ ਜਿਹੜੀ ਅਪ੍ਰੈਲ ਦੇ ਵਿੱਚ ਇਸ ਸਾਲ ਦੇ ਵਿੱਚ ਫੈਡਰਲ ਇਲੈਕਸ਼ਨ ਹੋਈ ਸੀ, ਇਹਦੇ ਵਿੱਚ ਐਨਡੀਪੀ ਦੀ ਪਰਫਾਰਮੈਂਸ ਬਹੁਤ ਮਾੜੀ ਰਹੀ ਹੈ ਤੇ ਉਹ ਮਾੜੀ ਪਰਫਾਰਮੈਂਸ ਕਰਕੇ ਇਹਨਾਂ ਦੇ ਆਗੂ ਜਗਮੀਤ ਸਿੰਘ ਸਟੈਪ ਡਾਊਨ ਕਰ ਗਏ ਕਿ ਭਾਈ ਮੈਂ ਪਾਸੇ ਹਟ ਰਿਹਾ, ਜ਼ਿੰਮੇਵਾਰੀ ਉਹਨਾਂ ਨੇ ਇਹਦੇ ਉੱਤੇ ਲੈ ਲਈ, ਹਾਲਾਂਕਿ ਬਹੁਤ ਲੰਬਾ ਸਮਾਂ ਉਹਨਾਂ ਨੇ ਕੰਮ ਕੀਤਾ।
ਇਸ ਵੇਲੇ ਐਨਡੀਪੀ ਜਿਹੜੀ ਸਿਰਫ ਸੱਤ ਸੀਟਾਂ ਦੇ ਉੱਤੇ ਆ ਪਾਰਲੀਮੈਂਟ ਦੇ ਵਿੱਚ, ਤੇ ਇਹਨਾਂ ਦੇ ਕੋਲੇ ਅਫੀਸ਼ੀਅਲ ਪਾਰਟੀ ਸਟੇਟਸ ਵੀ ਹੈ ਨਹੀਂ, ਇੰਨੀ ਮਾੜੀ ਹਾਲਤ ਹੋ ਗਈ। ਔਰ ਡੌਨ ਡੇਵਿਸ ਜਿਹੜੇ ਨੇ, ਉਹ ਇਹਨਾਂ ਦੇ ਇੰਟਰਮ ਲੀਡਰ ਨੇ, ਇੱਥੋਂ ਵੈਨਕੂਵਰ ਤੋਂ ਮੈਂਬਰ ਪਾਰਲੀਮੈਂਟ ਨੇ ਤੇ ਟੈਂਪਰੇਰੀ ਲੀਡਰ ਵਜੋਂ ਕੰਮ ਕਰ ਰਹੇ ਆ ਜਿੰਨਾ ਚਿਰ ਜਿਹੜੇ ਅਗਲੇ ਲੀਡਰ ਦੀ ਚੋਣ ਨਹੀਂ ਹੋ ਜਾਂਦੀ। ਸੋ ਅਫੀਸ਼ੀਅਲੀ ਕੋਈ ਵੀ ਹਜੇ ਤੱਕ ਇਸ ਰੇਸ ਦੇ ਵਿੱਚ ਦਾਖਲ ਨਹੀਂ ਹੋਇਆ ਤੇ ਐਂਟਰੀ ਫੀਸ ਜਿਹੜੀ ਆ, ਜਿਹੜਾ ਵੀ ਰਨ ਕਰਨਾ ਚਾਹੁੰਦਾ ਉਹਨੂੰ ਲੱਖ ਡਾਲਰ ਪੇ ਕਰਨਾ ਪੈਣਾ। ਸਿਗਨੇਚਰ ਦੀ ਇੱਕ ਰਿਕੁਆਇਰਮੈਂਟ ਆ ਕਿ ਕੈਂਡੀਡੇਟ ਨੂੰ ਘੱਟੋ ਘੱਟ ਪੰਜ ਸੌ ਸਿਗਨੇਚਰ ਪਾਰਟੀ ਮੈਂਬਰਸ ਤੋਂ ਜਿਹੜੇ ਬੈਲਟ ਦੇ ਉੱਤੇ ਲੈਣੇ ਪੈਣਗੇ। ਜਿਹੜਾ ਸਪੈਸ਼ਲ ਰੂਲ ਆ ਕਿ ਘੱਟੋ ਘੱਟ ਅੱਧੇ ਜਿਹੜੇ ਸਿਗਨੇਚਰਸ ਹੈਗੇ ਆ ਉਹ ਮੈਂਬਰਸ ਤੋਂ ਆਉਣੇ ਚਾਹੀਦੇ ਆ ਜਿਹੜੇ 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 ਸਿਸ ਜੈਂਡਰ ਮੈਨ ਨੇ। ਤੇ ਦੂਜਾ ਰੂਲ ਇਸ ਕਰਕੇ ਆ ਕਿ ਪਾਰਟੀ ਇਹ ਕਹਿੰਦੀ ਆ, ਇਹ ਦੇਖਣਾ ਚਾਹੁੰਦੀ ਆ ਕਿ ਜਿਹੜਾ ਕੈਂਡੀਡੇਟ ਆ ਉਹ ਔਰਤਾਂ ਤੱਕ ਵੀ ਪਹੁੰਚੇ, ਉਹ ਜਿਹੜੇ ਨਾਨ ਬਾਈਨਰੀ ਲੋਕ ਨੇ ਉਹਨਾਂ ਤੱਕ ਵੀ ਪਹੁੰਚੇ, ਜਿਹੜੇ ਮਾਰਜਨਲਾਈਜ਼ ਗਰੁੱਪ ਨੇ ਉਹਨਾਂ ਤੱਕ ਵੀ ਪਹੁੰਚੇ, ਫਿਰ ਅਸੀਂ ਮੰਨਾਂਗੇ। ਹੁਣ ਜਿਹੜੇ ਐਨਡੀਪੀ ਦੇ ਵਿੱਚ ਹੈਗੇ ਆ ਉਹ ਇਸ ਗੱਲ ਨੂੰ ਬਹੁਤਾ ਨਹੀਂ ਕਰਦੇ, ਪਰ ਕ੍ਰਿਟਿਕ ਕਹਿ ਰਹੇ ਆ ਬਾਹਰ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਮਤਲਬ ਵੰਡਣ ਵਾਲੀ ਚੀਜ਼ ਆ ਇਸ ਕਿਸਮ ਦੀ। ਹੁਣ ਨਵਾਂ ਲੀਡਰ ਜਿਹੜਾ ਉਹਨੂੰ ਚੁਣਨਾ ਇਹਨਾਂ ਨੇ ਬੈਲਟ ਦੇ ਉੱਤੇ, ਜਿਹੜੀ ਵਿਨੀਪੈਗ ਦੇ ਵਿੱਚ ਇਹਨਾਂ ਦੀ ਕਨਵੈਨਸ਼ਨ ਹੋਣੀ ਹੈ ਅਗਲੇ ਸਾਲ ਮਾਰਚ ਦੇ ਵਿੱਚ। ਤੇ ਕਿਉਂਕਿ ਕਾਫੀ ਅਸੀਂ ਜਾਣਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਹੋਇਆ, ਸਤਾਰਾਂ ਦੇ ਵਿੱਚ ਐਨਡੀਪੀ ਦੇ ਇਹ ਲੀਡਰ ਬਣੇ ਸੀਗੇ ਤੇ ਇਤਿਹਾਸ ਬਣਾਇਆ ਸੀ ਇਹਨਾਂ ਨੇ ਕਿ ਪਹਿਲਾ ਕੋਈ ਵੀ ਵਿਜ਼ੀਬਲ ਮਿਨੋਰਿਟੀ ਦਾ ਵਿਅਕਤੀ ਜਿਹੜਾ ਇੱਕ ਲੀਡਰ ਬਣੇ ਕੈਨੇਡਾ ਦੀ ਫੈਡਰਲ ਪਾਰਟੀ ਦਾ। ਉੱਨੀ ਦੇ ਵਿੱਚ ਫਿਰ ਇਲੈਕਸ਼ਨ ਹੋਈ ਸੀ, ਐਨਡੀਪੀ ਚੁਤਾਲੀ ਸੀਟਾਂ ਜਿਹੜੀਆਂ ਸੀਗੀਆਂ ਰਹਿ ਗਈਆਂ ਪੰਦਰਾਂ ਤੋਂ ਇਹਨਾਂ ਦੀਆਂ ਚੁਤਾਲੀ ਤੋਂ ਚੌਵੀ ਰਹਿ ਗਈਆਂ ਸੀ। ਪਰ ਕਿਉਂਕਿ ਬਹੁਤ ਵੱਡਾ ਇਹਨਾਂ ਦੀ ਪਰਫਾਰਮੈਂਸ, ਜਗਮੀਤ ਸਿੰਘ ਉਹਨਾਂ ਦੀ ਡਿਬੇਟ ਦੇ ਵਿੱਚ ਬਹੁਤ ਜ਼ਬਰਦਸਤ ਪਰਫਾਰਮੈਂਸ ਸੀ ਤੇ ਇਹਨਾਂ ਦੀ ਜਿਹੜੀ ਪਰਸਨਲ ਪਪੂਲੈਰਿਟੀ ਬਹੁਤ ਹੋ ਗਈ ਸੀ। ਬਾਅਦ ਦੇ ਵਿੱਚ ਇਹਨਾਂ ਨੇ ਮਤਲਬ ਮਿਨੋਰਿਟੀ ਪਾਰਲੀਮੈਂਟ ਬਣ ਗਈ ਤੇ ਸਾਰਾ ਸੱਤਾ ਦਾ ਕੰਟਰੋਲ ਜਿਹੜਾ ਸੀ, ਬੈਲੈਂਸ ਸੀ, ਇਹਨਾਂ ਦੇ ਕੋਲ ਸੀਗਾ। ਇੱਕੀ 'ਚ ਫੇਰ ਵੋਟਾਂ ਪਈਆਂ, ਇਹਨਾਂ ਨੂੰ ਇੱਕ ਹੋਰ ਸੀਟ ਮਿਲ ਗਈ, ਚੌਵੀ ਦੀਆਂ ਪੱਚੀ ਹੋ ਗਈਆਂ। ਫਿਰ ਇਹਨਾਂ ਨੇ ਆਪਣੀਆਂ ਪ੍ਰੋਗਰੈਸਿਵ ਪਾਲਿਸੀਜ਼ ਤੇ ਫੋਕਸ ਕੀਤਾ, ਹੈਲਥ ਕੇਅਰ ਨੂੰ ਇੰਪਰੂਵ ਕਰਨ ਦੇ ਉੱਤੇ। ਫਿਰ ਵੀ ਇਹ ਗਰੋ ਕਰਨ ਲਈ ਸਟਰਗਲ ਕਰਦੇ ਰਹੇ। ਬਾਈ ਤੋਂ ਪੱਚੀ ਤੱਕ ਜਿਹੜੀ ਜਸਟਨ ਟਰੂਡੋ ਦੇ ਨਾਲ ਦੀ ਡੀਲ ਰਹੀ ਹੈ, ਬਾਅਦ ਦੇ ਵਿੱਚ ਇਹ ਅਲੱਗ ਹੋ ਗਿਆ ਸੀ ਤੇ ਪੱਚੀ ਦੀ ਇਲੈਕਸ਼ਨ ਦੇ ਵਿੱਚ ਇਹ ਫਿਰ ਕਲੈਪਸ ਕਰਕੇ। ਹੁਣ ਭਵਿੱਖ ਜਿਹੜਾ ਇਹਨਾਂ ਦਾ ਬਹੁਤ ਮਹੱਤਵਪੂਰਨ ਆ ਕਿ ਲੀਡਰ ਕੌਣ ਆਉਂਦਾ ਤੇ ਉਹਦੇ ਨਾਲ ਫਿਰ ਕੀ ਦੁਬਾਰਾ ਪਾਰਟੀ ਹੈ ਖੜੀ ਹੁੰਦੀ ਹੈ ਜਾਂ ਕੀ ਹੁੰਦਾ। ਅਗਲੀ ਗੱਲਬਾਤ B C ਦੇ ਮੌਸਮ ਸੰਬੰਧੀ ਹੈ। B C ਦੇ ਵਿੱਚ ਤੁਹਾਨੂੰ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਗਰਮੀ ਕਾਫੀ ਪੈ ਰਹੀ ਆ ਤੇ ਜਿਹੜੀ ਸਤੰਬਰ ਦੇ ਵਿੱਚ ਇੰਨੀ ਗਰਮੀ ਨਹੀਂ ਕਦੇ ਪਈ ਜਿੰਨੀ ਹੁਣ ਪੈਂਦੀ ਹੈ। ਕੈਨੇਡਾ ਦੇ ਵਿੱਚ ਚਾਲੀ ਪੁਆਇੰਟ ਅੱਠ ਡਿਗਰੀ ਕੈਸ ਕ੍ਰੀਕ ਦੇ ਵਿੱਚ ਤਾਪਮਾਨ ਰਿਕਾਰਡ ਕੀਤਾ ਗਿਆ, ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਆ। ਇਹ ਤੋਂ ਪਹਿਲਾਂ ਲਿਟਨ ਦੇ ਵਿੱਚ ਚਾਲੀ ਡਿਗਰੀ ਸੈਂਟੀਗ੍ਰੇਡ ਤਾਪਮਾਨ ਜਿਹੜਾ ਪਹਿਲਾ ਰਿਕਾਰਡ ਸੀਗਾ ਉਹ ਮੈਨੀਟੋਬਾ ਦੇ ਵਿੱਚ ਬਣਿਆ ਸੀ, ਉਹ ਤੋੜਿਆ ਗਿਆ। ਮਤਲਬ ਇਹ ਨਹੀਂ ਕਿ ਚਾਲੀ ਡਿਗਰੀ ਤਾਪਮਾਨ ਨਹੀਂ ਕਦੇ ਕੈਨੇਡਾ ਦੇ ਵਿੱਚ ਹੋਇਆ, ਸਤੰਬਰ 'ਚ ਚਾਲੀ ਡਿਗਰੀ ਨਹੀਂ ਕਦੇ ਹੋਇਆ, ਚਾਲੀ ਪੁਆਇੰਟ ਅੱਠ ਡਿਗਰੀ। ਹੁਣ B C 'ਚ ਜਿਹੜੇ ਕੱਲ ਬੁੱਧਵਾਰ ਨੂੰ ਸੋਲਾਂ ਲੋਕੇਸ਼ਨਸ ਦੇ ਉੱਤੇ ਡੇਲੀ ਰਿਕਾਰਡ ਟੁੱਟਿਆ ਹੀਟ ਰੈਕੋਰਡ, ਮਤਲਬ ਇੰਨੀ ਗਰਮੀ ਪਈ ਆ, ਸੋਲਾਂ ਥਾਵਾਂ ਦੇ ਉੱਤੇ ਨਵੇਂ ਰਿਕਾਰਡ ਬਣੇ ਆ। ਸੋ ਹੀਟ ਵਾਰਨਿੰਗ ਐਨਵਾਇਰਮੈਂਟਲ ਜਿਹੜੇ ਆਪਣੇ ਐਨਵਾਇਰਮੈਂਟ ਕੈਨੇਡਾ ਆ, ਉਹਨਾਂ ਨੇ ਛੇ heat warning, ਛੇ ਹੀਟ ਵਾਰਨਿੰਗਸ ਇਸ਼ੂ ਕੀਤੀਆਂ ਫਰੇਜ਼ਰ ਕੈਨਿਅਨ ਦੇ ਵਿੱਚ, ਥੌਂਪਸਨ ਦੇ ਵਿੱਚ, ਬਾਉਂਡਰੀ ਦੇ ਵਿੱਚ ਤੇ ਹੰਡਰਡ ਮਾਈਲ ਹਾਊਸ ਦੇ ਵਿੱਚ। ਹੁਣ ਕਿਉਂਕਿ ਜਿਹੜਾ ਤੀਹ ਏਅਰ ਕੁਆਲਿਟੀ ਜਿਹੜੇ ਅਲਰਟਸ ਨੇ ਉਹ ਇਸ ਵੇਲੇ B C ਦੇ ਵਿੱਚ ਨੇ। ਹਵਾ ਦੀ ਕੁਆਲਿਟੀ ਬਹੁਤ ਮਾੜੀ ਹੈ, ਮਤਲਬ ਧੂਏ ਦੇ ਨਾਲ ਬੁਰੀ ਹਾਲਤ ਹੋਈ ਪਈ ਹੈ। ਮੈਟਰੋ ਵੈਨਕੂਵਰ ਦੇ ਵਿੱਚ ਬੜਾ ਮਤਲਬ ਧੂਏ ਵਾਲਾ ਆਸਮਾਨ ਆ, ਤੁਸੀਂ ਜਦੋਂ ਬਾਹਰ ਦੇਖਦੇ ਆ ਏਅਰ ਕੁਆਲਿਟੀ ਥੋੜੀ ਜਿਹੀ ਇੰਪਰੂਵ ਹੋਈ ਆ, ਪਰ ਹਜੇ ਵੀ ਜਿਹੜਾ ਕੰਸਰਨ ਆ ਇਹ ਕਿ ਜਿਹੜਾ ਵਰਸਟ ਲੈਵਲ ਦੇ ਉੱਤੇ ਜਿੱਦਾਂ ਇਹ ਪਿਛਲੇ ਸਮੇਂ ਦੇ ਵਿੱਚ ਪਹੁੰਚ ਗਈ ਸੀ। ਜਿਹੜੇ ਫੋਰੈਸਟ ਮਿਨਿਸਟਰ ਨੇ ਰਵੀ ਪਰਮਾਰ, ਉਹਨਾਂ ਨੇ ਵਾਰਨਿੰਗ ਦਿੱਤੀ ਹੈ ਕਿ ਜਿਹੜਾ ਸਮੋਕ ਆ ਇਹ ਆਉਣ ਵਾਲੇ ਕੁਝ ਹੋਰ ਦਿਨਾਂ ਦੇ ਵਿੱਚ ਇਹ ਤੋਂ ਵੀ ਮਾੜਾ ਹੋ ਸਕਦਾ, ਜਦੋਂ ਸਾਰੀਆਂ ਲੱਗੀਆਂ ਅੱਗਾਂ ਦਾ ਅੰਦਾਜ਼ਾ ਲਾ ਕੇ ਗੱਲ ਕਰਦੇ ਆ। ਜਿਹੜੀ ਪੂਅਰ ਏਅਰ ਕੁਆਲਿਟੀ ਵਾਰਨਿੰਗ ਆ ਇਹ ਮੈਟਰੋ ਵੈਨਕੂਵਰ ਤੋਂ ਲੈ ਕੇ ਫਰੇਜ਼ਰ ਕੈਨਯਨ ਆ, ਦੂਜੇ ਓਕਨਾਗਨ ਦੇ ਵਿੱਚ ਤੇ ਕੂਟਨੀ ਦੇ ਵਿੱਚ, ਇਧਰਲੇ ਪਾਸੇ ਪੀਸ ਰੀਜਨ ਦੇ ਵਿੱਚ ਕਾਫੀ ਪਾਸੇ ਜਿਹੜੀ ਇਹ ਇਸੇ ਤਰ੍ਹਾਂ ਫੈਲੀ। ਹੁਣ ਹੈ ਕਿਉਂ ਇਹ ਹੀਟ? ਇੱਕ ਤੇ ਗਰਮੀ ਆ, ਦੂਜਾ ਧੂੰਆਂ ਆ, ਇਹਨਾਂ ਦੋਵਾਂ ਚੀਜ਼ਾਂ ਨੂੰ ਮਿਲਾ ਕੇ ਇੱਕ ਹੈਲਥ ਰਿਸਕ ਬਣ ਰਿਹਾ, ਖਾਸ ਕਰਕੇ ਬਜ਼ੁਰਗਾਂ ਦੇ ਲਈ। ਮਤਲਬ ਬਰੀਥਿੰਗ ਇਸ਼ੂ ਇਸ ਵੇਲੇ ਆ ਰਿਹਾ ਕਿ ਸਾਹ ਨਹੀਂ ਆ ਰਿਹਾ ਲੋਕਾਂ ਨੂੰ। ਇਹ ਵੀ ਦੱਸਦੀ ਆ ਕਿ ਜਿਹੜੇ ਮਤਲਬ ਵਾਈਲਡ ਫਾਇਰ ਦਾ ਧੂੰਆਂ ਆ ਕਿਸ ਤਰੀਕੇ ਦੇ ਨਾਲ ਇਹ B C ਦੇ ਵਿੱਚ ਵੱਧ ਰਿਹਾ ਆ। ਇਹ ਇੱਕ ਬਹੁਤ ਵੱਡੀ ਜਿਹੜੀ ਚਿੰਤਾ ਵਾਲੀ ਗੱਲ ਵੀ ਹੈ। ਜਿੱਥੇ ਅਸੀਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਾ ਹੀਟ ਵਾਰਨਿੰਗ ਦੀ ਗੱਲ ਕਰਦੇ ਹਾਂ, ਉੱਥੇ ਇੱਕ ਹੋਰ ਮਹੱਤਵਪੂਰਨ ਇਹਦੇ ਨਾਲ ਲੱਗਦੀ ਜਿਹੜੀ ਅੱਜ ਅੱਜ ਦੀ ਇੱਕ ਖਬਰ ਆ, ਉਹ ਬਹੁਤ ਹੈ ਅਮਰੀਕਾ ਦੀ, ਪਰ ਇਹਦੇ ਨਾਲ ਕਿਉਂਕਿ ਸੰਬੰਧਿਤ ਆ। ਅਮਰੀਕਾ ਦੇ ਵਿੱਚ ਗਰੁੱਪ ਆ ਇੱਕ, ਉਹਨਾਂ ਨੇ ਜਿਹੜੀ ਅਮਰੀਕਾ ਦੀ ਯੂ ਐਸ ਐਨਰਜੀ ਡਿਪਾਰਟਮੈਂਟ ਆ, ਅਫੀਸ਼ੀਅਲ ਉਹਨਾਂ ਦਾ ਜਿਹੜਾ ਐਨਰਜੀ ਡਿਪਾਰਟਮੈਂਟ, ਉਹਨੇ ਇੱਕ ਰਿਪੋਰਟ ਜਾਰੀ ਕੀਤੀ ਹੈ, ਬੜੀ ਇੰਟਰਸਟਿੰਗ ਰਿਪੋਰਟ ਆ। ਆਮ ਤੌਰ ਦੇ ਉੱਤੇ ਅਸੀਂ ਆ ਹੁਣ ਜੰਗਲੀ ਅੱਗਾਂ ਜਾਂ ਕਿਤੇ ਵੀ ਕੋਈ ਵੀ ਕੁਦਰਤੀ ਆਫਤ ਆਉਂਦੀ, ਇਹਦਾ ਸੰਬੰਧ ਸਿੱਧਾ ਜੋੜਿਆ ਜਾ ਰਿਹਾ ਕਿ ਇਹ ਜਿਹੜਾ ਵਾਤਾਵਰਨ ਦੇ ਵਿੱਚ ਤਬਦੀਲੀ ਆ ਜਾਂ ਜਿਹੜੀ ਕਲਾਈਮੇਟ ਚੇਂਜ ਹੋ ਰਿਹਾ, ਗਰਮੀ ਵੱਧ ਰਹੀ, ਹਾਨੀਕਾਰਕ ਗੈਸਾਂ ਵੱਧ ਰਹੀਆਂ, ਉਹਦੇ ਕਰਕੇ ਹੋ ਰਿਹਾ, ਇਹਨੇ ਤਬਾਹੀ ਮਚਾ ਦੇਣੀ ਹੈ, ਜਾਂ ਜਿੰਨੀਆਂ ਇਲੈਕਟ੍ਰਿਕ ਕਾਰਾਂ ਆ ਰਹੀਆਂ ਇਹ ਸਾਰੀਆਂ ਨੂੰ ਫੋਸਲ ਫਿਊਲ ਨੂੰ ਬੰਦ ਕਰਨ ਦੇ ਲਈ ਆ ਰਹੀਆਂ, ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਸੁਣਦੇ ਹਾਂ। ਅੱਜ ਜਦੋਂ ਅਸੀਂ B C ਦੇ ਵਿੱਚ ਇੱਕ ਪਾਸੇ ਗਰਮੀ ਦੀ ਗੱਲ ਕਰ ਰਹੇ ਹਾਂ ਵੀ ਇਹ ਰਿਕਾਰਡ ਤੋੜ ਰਹੀ ਆ, ਦੂਜੇ ਪਾਸੇ ਯੂ ਐਸ ਐਨਰਜੀ ਡਿਪਾਰਟਮੈਂਟ ਇੱਕ ਰਿਪੋਰਟ ਰਿਲੀਜ਼ ਕਰ ਰਿਹਾ ਆ ਜਿਹਦੇ ਵਿੱਚ ਉਹ ਕਹਿ ਰਿਹਾ ਕਿ ਜੇ ਇਸ ਕਿਸਮ ਦੀ ਵਾਤਾਵਰਨ ਦੇ ਵਿੱਚ ਤਬਦੀਲੀ ਆ ਰਹੀ ਆ, ਇਹ ਜ਼ਰੂਰੀ ਨਹੀਂ ਵੀ ਮਾੜੀ ਹੋਵੇ, ਚੰਗੀ ਵੀ ਹੋ ਸਕਦੀ ਆ। ਰਿਪੋਰਟ ਜਿਹੜੀ ਆ ਇਹ ਪੰਜ ਟੌਪ ਦੇ ਜਿਹੜੇ ਕਲਾਈਮੇਟ ਚੇਂਜ ਉਹ ਕਰਨ ਵਾਲੇ, ਉਹਦੇ ਉੱਤੇ ਕੰਮ ਕਰਨ ਵਾਲੇ ਬੰਦੇ ਨੇ, ਐਨਰਜੀ ਸੈਕਟਰੀ ਕ੍ਰਿਸ ਰਾਈਟ ਨੇ ਜਿਨ੍ਹਾਂ ਨੂੰ ਚੂਜ਼ ਕੀਤਾ, ਉਹਨਾਂ ਨੇ ਬਣਾ ਕੇ ਸਾਹਮਣੇ ਰੱਖੀ ਆ, ਤੇ ਜਿਹਦੇ ਵਿੱਚ ਇਹ ਕਿਹਾ ਉਹਨਾਂ ਨੇ ਕਿ ਚਾਰ ਸੌ ਤੋਂ ਪਲੱਸ ਪੇਜਸ ਦੀ ਜਿਹੜੀ ਇੱਕ ਉਹ ਇਹਨਾਂ ਦੇ ਵਿਰੋਧ ਦੇ ਵਿੱਚ ਰਿਪੋਰਟ ਆ ਗਈ। ਖੈਰ, ਜਿਹੜੀ ਮਹੱਤਵਪੂਰਨ ਗੱਲ ਉਹਨਾਂ ਨੇ ਇਹ ਕਹੀ ਆ ਕਿ ਜਿੰਨੀ ਇਹ ਗਰਮੀ ਵੱਧ ਰਹੀ ਆ ਮਾੜੀ ਨਹੀਂ ਆ, ਕਿ ਜੇ ਗਰਮੀ ਵੱਧ ਰਹੀ ਆ ਤਾਂ ਇਹਦੇ ਨਾਲ ਕੀ ਹੋਊਗਾ, ਸਿਆਲਾਂ ਨੂੰ ਸਰਦੀ ਘੱਟ ਪਊਗੀ ਤੇ ਜਿਹੜੀਆਂ ਠੰਡ ਨਾਲ ਮੌਤਾਂ ਹੁੰਦੀਆਂ ਉਹ ਘੱਟ ਜਾਣਗੀਆਂ। ਇਹ ਹੁਣ ਦੂਜਾ ਮੁੱਦਾ ਸਾਡੇ ਕੋਲ ਹੁੰਦਾ ਕਿ ਕਾਰਬਨ ਡਾਈਆਕਸਾਈਡ ਬਹੁਤ ਵੱਧ ਰਹੀ ਹੈ ਹਵਾ ਦੇ ਵਿੱਚ, ਜਿਹੜੀ ਗ੍ਰੀਨ ਹਾਊਸ ਗੈਸਸ ਅਸੀਂ ਕਹਿੰਦੇ ਹਾਂ, ਉਹ ਕਹਿੰਦੇ ਠੀਕ ਹੈ ਕਾਰਬਨ ਡਾਈਆਕਸਾਈਡ ਵੱਧ ਰਹੀ ਆ, ਕਿਉਂਕਿ ਅਸੀਂ ਆਕਸੀਜਨ ਲੈਂਦੇ ਹਾਂ, ਜਿਹੜੇ ਪੌਦੇ ਆ ਉਹ ਕਾਰਬਨ ਡਾਈਆਕਸਾਈਡ ਲੈਂਦੇ ਆ। ਮਤਲਬ ਠੀਕ ਆ, ਜੇ ਕਾਰਬਨ ਡਾਈਆਕਸਾਈਡ ਵਧ ਰਹੀ ਹੈ ਤਾਂ ਪੌਦਿਆਂ ਲਈ ਇਹ ਵੀ ਚੰਗੀ ਹੈ। ਹੁਣ ਹਾਲਾਂਕਿ ਉਹਦੇ ਵਿਰੋਧ ਦੇ ਵਿੱਚ ਇੱਕ ਸਾਇੰਟਿਸਟ ਆ ਗਏ, ਸਾਰੇ ਦੇ ਸਾਰੇ ਕਿੰਨੇ ਤਿੰਨ ਚਾਰ ਸੌ ਉਹਨਾਂ ਨੇ ਇਕੱਠੇ ਹੋ ਕੇ ਕਿਹਾ ਵੀ ਇਹ ਮਿਸਲੀਡਿੰਗ ਹੈ, ਲੋਕਾਂ ਨੂੰ ਗਲਤ ਪਾਸੇ ਪਾ ਰਹੀ ਹੈ। ਪਰ ਇੱਕ ਚਰਚਾ ਇਹ ਵੀ ਚੱਲ ਰਹੀ ਹੈ ਕਿ ਜਿੰਨੀ ਗਰਮੀ ਵੱਧ ਰਹੀ ਹੈ, ਜਿਹੜਾ ਕੈਨੇਡਾ ਦਾ ਇੱਕ ਹਿੱਸਾ ਸੀ ਜਿਹੜਾ ਕਦੇ ਬਰਫ਼ ਦਾ ਢੱਕਿਆ ਖਾਲੀ ਨਹੀਂ ਹੋਇਆ, ਉਧਰਲੇ ਪਾਸੇ ਬਰਫ਼ ਖਿਸਕਣੀ ਸ਼ੁਰੂ ਹੋ ਗਈ ਹੈ। ਵੀ ਜਿੱਥੇ ਅਸੀਂ ਨੁਕਸਾਨ ਨੁਕਸਾਨ ਦੀ ਗੱਲ ਕਰੀ ਜਾਂਦੇ ਹਾਂ ਸਾਰੇ ਕੁਝ ਦੀ, ਕਿਤੇ ਨਾ ਕਿਤੇ ਫਾਇਦਾ ਵੀ ਦੇ ਰਹੀ ਹੈ। ਅਮਰੀਕਾ ਦੀ ਯੂ ਐਸ ਐਨਰਜੀ ਡਿਪਾਰਟਮੈਂਟ, ਜਿਹੜਾ ਯੂ ਐਸ ਐਨਰਜੀ ਡਿਪਾਰਟਮੈਂਟ ਆ, ਉਹਦੀ ਰਿਪੋਰਟ ਅੱਜ ਇਹ ਕਹਿ ਰਹੀ ਹੈ, ਜਿਹੜੀ ਬਹੁਤ ਵੱਖਰੀ ਗੱਲ ਆ ਤੇ ਦਿਲਚਸਪ ਵੀ ਲੱਗ ਰਹੀ ਹੈ। ਅਗਲੀ ਗੱਲਬਾਤ ਕਿਰਾਇਆਂ ਸੰਬੰਧੀ। ਪਿਛਲੇ ਸਮੇਂ ਦੇ ਵਿੱਚ ਜਿਹੜੇ ਰੈਂਟ ਨੇ ਕੈਨੇਡਾ ਦੇ ਵਿੱਚ, ਕੈਨੇਡਾ ਦੇ ਵਿੱਚੋਂ ਵੀ ਖਾਸ ਕਰ ਟੋਰਾਂਟੋ ਤੇ ਵੈਨਕੂਵਰ ਦੇ ਵਿੱਚ, ਉਹਦੀ ਸੰਬੰਧੀ ਕਈ ਗੱਲਾਂ ਆਈਆਂ। ਅਜੇ ਵੀ ਜਿਹੜਾ ਹਾਲਾਂਕਿ ਜਿਹੜੇ ਕੌਂਡੋ ਮਾਰਕੀਟ ਆ ਬੁਰੀ ਤਰ੍ਹਾਂ ਕ੍ਰੈਸ਼ ਹੋਈ ਆ, ਆਪਾਂ ਸਾਰੇ ਜਾਣਦੇ ਆ, ਪਰ ਜਿਹੜੇ ਰੈਂਟ ਨੇ, ਆਪਾਂ ਕੁਦਰਤੀ ਤੌਰ ਤੇ ਸਾਨੂੰ ਪਤਾ ਕਿ ਰੈਂਟ ਘਟੇ ਆ ਪਿਛਲੇ ਸਮੇਂ ਦੇ ਵਿੱਚ। ਜੇ ਤੁਸੀਂ B C ਦੇ ਵਿੱਚ ਜਾਂ ਆਹ ਲੋਅਰ ਮੇਨਲੈਂਡ ਦੇ ਵਿੱਚ ਦੇਖ ਲਓ, ਜਾਂ ਬੇਸਮੈਂਟਾਂ ਜਾਂ ਦੂਜੀ, ਚਾਹੇ ਇਮੀਗ੍ਰੇਸ਼ਨ ਨਹੀਂ ਹੋ ਰਹੀ ਇਹਨਾਂ ਦਿਨਾਂ ਦੇ ਵਿੱਚ, ਹਾਲਾਤ ਉਸ ਕਿਸਮ ਦੇ ਨੇ, ਜਾਂ ਮਤਲਬ ਇਹ ਆ ਕਿ ਅਵੇਲੇਬਿਲਟੀ ਜ਼ਿਆਦਾ ਆ ਪਰ ਰੈਂਟ ਤੇ ਰਹਿਣ ਵਾਲੇ ਲੋਕ ਓਨੇ ਹੈ ਨਹੀਂ। ਹੁਣ ਓਨੇ ਮਹਿੰਗੀਆਂ ਤੇ ਓਨੀਆਂ ਸੌਖੇ ਜਿਹੜੇ ਬੇਸਮੈਂਟਾਂ ਜਾਂ ਉਹ ਚੀਜ਼ਾਂ ਚੜ੍ਹਦੀਆਂ ਨਹੀਂ, ਪਰ ਬਾਵਜੂਦ ਇਸ ਗੱਲ ਦੇ ਟੋਰਾਂਟੋ ਤੇ ਵੈਨਕੂਵਰ ਦੇ ਵਿੱਚ ਰਹਿਣਾ ਹਜੇ ਵੀ ਆਮ ਬੰਦੇ ਦੀ ਪਹੁੰਚ ਤੋਂ ਔਖਾ ਹੋਇਆ। ਕਿਰਾਇਆ ਹਜੇ ਵੀ ਇੰਨਾ ਥੱਲੇ ਨਹੀਂ ਆਇਆ ਕਿ ਬੰਦਾ ਸੌਖਾ ਰਹਿ ਸਕੇ। ਹੁਣ ਜਿਹੜੀ ਜੇ ਕਿਸੇ ਨੇ ਟੋਰਾਂਟੋ ਜਾਂ ਵੈਨਕੂਵਰ ਦੇ ਵਿੱਚ ਕਿਰਾਏ ਦੇ ਉੱਤੇ ਇੱਕ ਬੈੱਡਰੂਮ ਦਾ ਅਪਾਰਟਮੈਂਟ ਲੈ ਕੇ ਰਹਿਣਾ, ਤਾਂ ਕੈਨੇਡੀਆਂ ਕੈਨੇਡੀਅਨ ਰਹਿਣ ਸਹਿਣ ਦੇ ਹਿਸਾਬ ਦੇ ਨਾਲ ਉਹਨੂੰ ਅਠੱਤਰ ਹਜ਼ਾਰ ਡਾਲਰ ਸਾਲ ਦਾ ਕਮਾਉਣਾ ਪਊਗਾ ਤਾਂ ਉਹ ਰਹਿ ਸਕਦਾ, ਜਿਹਦਾ ਮਤਲਬ ਹੈ ਕਿ ਉਹ ਸੈਂਤੀ ਡਾਲਰ ਪਰ ਆਵਰ ਦੇ ਉੱਤੇ ਜੌਬ ਕਰਦਾ ਹੋਵੇ ਤਾਂ ਉਹ ਕਿਰਾਏ ਦੇ ਉੱਤੇ ਰਹਿ ਸਕਦਾ ਟੋਰਾਂਟੋ ਜਾਂ ਵੈਨਕੂਵਰ ਦੇ ਉੱਤੇ। ਜਿਹੜੀ ਹਾਊਸਿੰਗ ਆ, ਇਹਨੂੰ ਅਫੋਰਡੇਬਲ, ਮਤਲਬ ਇਹਨਾਂ ਦਾ ਤਰੀਕਾ ਰਹਿਣ ਦਾ ਮਤਲਬ ਹੁਣ ਕੀ, ਇਹਦਾ ਕੀ ਮਤਲਬ ਆ ਕਿ ਕੀ ਅਠੱਤਰ ਹਜ਼ਾਰ ਤੋਂ ਘੱਟ ਵਾਲਾ ਰਹਿ ਨਹੀਂ ਸਕਦਾ? ਜਿਹੜਾ ਕੈਨੇਡੀਅਨ ਸਿਸਟਮ ਆ ਜਾਂ ਇੱਕ ਸਾਡੇ ਕੋਲ ਇੱਕ ਸੈੱਟ ਸਿਸਟਮ ਬਣਿਆ ਆ, ਉਹਦੇ ਵਿੱਚ ਇਹ ਮੰਨਦੇ ਆ ਕਿ ਜਿੰਨੀ ਤੁਹਾਡੀ ਆਮਦਨ ਆ, ਤੁਹਾਡੀ ਜਿੰਨੀ ਵੀ ਆਮਦਨ ਹੈਗੀ ਆ, ਮਤਲਬ ਟੈਕਸ ਤੋਂ ਪਹਿਲਾਂ, ਉਹਦਾ ਤੀਹ ਪਰਸੈਂਟ ਤੁਹਾਡਾ ਘਰ ਦੇ ਉੱਤੇ ਜਾਣਾ ਚਾਹੀਦਾ, ਚਾਹੇ ਤੁਸੀਂ ਮੌਰਗੇਜ ਦਿੰਦੇ ਆ ਤੇ ਚਾਹੇ ਤੁਸੀਂ ਜਿਹੜਾ ਉਹਦਾ ਘਰ ਦਾ ਕਿਰਾਇਆ ਦਿੰਦੇ ਆ। ਤੀਹ ਪਰਸੈਂਟ ਤੋਂ ਉੱਤੇ ਆ ਜੇ, ਇਹਦਾ ਮਤਲਬ ਅਫੋਰਡੇਬਲ ਨਹੀਂ, ਉਹ ਗਲਤ ਆ। ਹੁਣ ਹਾਲਤ ਇਹ ਆ ਕਿ ਜਿਹੜੇ ਲੋਕ ਇਸ ਵੇਲੇ ਕਿਰਾਏ ਦੇ ਉੱਤੇ ਰਹਿੰਦੇ ਆ, ਆਮ ਤੌਰ ਉਹ ਤੀਹ ਪਰਸੈਂਟ ਤੋਂ ਉੱਤੇ ਨੇ ਬਹੁਤੇ, ਚਾਲੀ ਚਾਲੀ ਪੰਜਾਹ ਪੰਜਾਹ, ਮਤਲਬ ਅੱਧੀ ਤਨਖਾਹ ਕਿਰਾਇਆਂ ਦੇ ਵਿੱਚ ਜਾ ਰਹੀ ਹੈ ਜਿਹੜੇ ਟੋਰਾਂਟੋ ਜਾਂ ਵੈਨਕੂਵਰ ਦੇ ਉੱਤੇ ਰਹਿੰਦੇ ਆ। ਹੁਣ ਇਹ ਕਹਿੰਦੇ ਆ ਕਿ ਸੈਂਤੀ ਡਾਲਰ ਦੇ ਉੱਤੇ ਤੁਹਾਨੂੰ ਕੰਮ ਕਰਨਾ ਚਾਹੀਦਾ ਪਰ ਆਵਰ। ਜਿਹੜਾ ਬੰਦਾ ਸੈਂਤੀ ਡਾਲਰ ਕਮਾਉਂਦਾ ਉਹ ਸਹੀ ਮਾਇਨਿਆਂ ਦੇ ਵਿੱਚ ਕਿਰਾਏ ਦੇ ਉੱਤੇ ਵੈਨਕੂਵਰ ਜਾਂ ਟੋਰਾਂਟੋ ਦੇ ਵਿੱਚ ਰਹਿ ਸਕਦਾ। ਤੇ ਜਿਹੜਾ ਮਿਨੀਮਮ ਵੇਜ ਦਾ ਗੈਪ ਕਿੰਨਾ ਆ? ਇਨਕਮ ਜਿਹੜੀ ਆ ਉਹ ਜਿੰਨੀ ਫੁੱਲ ਟਾਈਮ ਮਿਨੀਮਮ ਵੇਜ ਮਿਲਦੀ ਆ ਉਹਦੇ ਤੋਂ ਦੁੱਗਣੀ ਚਾਹੀਦੀ ਆ, ਤਾਂ ਜਾ ਕੇ ਤੁਹਾਡਾ ਸਰੂਗਾ। ਔਰ ਦੁੱਗਣੀ ਜਿਹੜੇ ਖਾਸ ਤੌਰ ਦੇ ਉੱਤੇ ਲੋ ਵੇਜਸ EMPLOYEES ਨੇ, ਉਹਨਾਂ ਲਈ ਬਹੁਤ ਮੁਸ਼ਕਲ ਆ।
ਜਿਹੜੇ ਬਾਹਠ ਸ਼ਹਿਰ ਇਹਨਾਂ ਨੇ ਸਟੱਡੀ ਕੀਤੇ ਆ, ਉਹਨਾਂ ਦੇ ਵਿੱਚੋਂ ਸਿਰਫ ਅੱਠ ਸ਼ਹਿਰ ਆ ਜਿੱਥੇ ਇੱਕ ਬੈੱਡਰੂਮ ਦਾ ਰੈਂਟ ਅਫੋਰਡੇਬਲ ਆ full time minimum wages worker ਦੇ ਲਈ। ਚਲੋ ਕੈਲਕੂਲੇਟ ਕਿੱਦਾਂ ਕਰਦੇ ਆ ਕਿ ਜਿੰਨੀ ਤੁਸੀਂ ਕਮਾਈ ਕਰਦੇ ਆ ਕਮਾਈ ਕਰਦੇ ਆ ਮਿਨੀਮਮ ਵੇਜਸ ਦੇ ਉੱਤੇ ਅਠਾਰਾਂ ਡਾਲਰ ਕਿਤੇ ਜਿੰਨੀ ਵੀ ਹੈਗੀ ਆ, ਉਹਦੇ ਹਿਸਾਬ ਦੇ ਨਾਲ ਤੁਹਾਡੀ ਜਿੰਨੀ ਆਮਦਨ ਬਣ ਗਈ ਮਹੀਨੇ ਦੀ, ਉਹ ਮਹੀਨੇ ਦਾ ਤੀਹ ਪਰਸੈਂਟ ਜਿਹੜਾ ਤੁਹਾਡਾ ਆ ਉਹ, ਮਤਲਬ ਜੇ ਦੋ ਹਜ਼ਾਰ ਡਾਲਰ ਤੁਸੀਂ ਕਮਾਉਂਦੇ ਆ ਤਾਂ ਛੇ ਸੌ ਡਾਲਰ ਤੁਹਾਡਾ ਕਿਰਾਇਆ ਹੋਵੇ ਤਾਂ ਠੀਕ ਆ। ਹੁਣ ਬਾਹਠ ਸ਼ਹਿਰਾਂ ਦੇ ਵਿੱਚੋਂ ਸਿਰਫ ਅੱਠ ਸ਼ਹਿਰਾਂ ਦਾ ਕਿਰਾਇਆ ਇੰਨਾ ਨਿਕਲਿਆ ਜਿਹਨੂੰ ਅਫੋਰਡੇਬਲ ਕਿਹਾ ਜਾ ਰਿਹਾ। ਔਰ ਦੂਜਾ ਇਹ ਆ ਕਿ ਜਿਹੜੇ ਅਪਾਰਟਮੈਂਟਸ ਨੇ ਲੌਂਗ ਟਰਮ ਲੀਜ਼ ਦੇ ਉੱਤੇ ਨੇ, ਜਿਹੜੇ ਰੈਂਟਲ ਨੇ, ਉੱਥੇ ਉਹਨਾਂ ਨੂੰ ਘੱਟੋ ਘੱਟ ਛਿਆਲੀ ਡਾਲਰ ਵੈਨਕੂਵਰ ਦੇ ਵਿੱਚ ਚਾਹੀਦੇ ਆ, ਬਤਾਲੀ ਡਾਲਰ ਟੋਰਾਂਟੋ ਦੇ ਵਿੱਚ ਚਾਹੀਦੇ ਆ। ਬਹੁਤ ਸਾਰੇ ਲੋਕ ਜਿਹੜੇ ਆ ਉਹ ਡਰ ਆ ਉਹਨਾਂ ਨੂੰ ਜਿਹੜਾ ਮਤਲਬ ਕਿ ਬਾਹਰ ਨਾ ਕੱਢ ਦਿੱਤਾ ਜਾਵੇ, ਰੈਨੋ ਜਿਹੜੀ ਰੈਨੋਵੇਸ਼ਨ ਦੇ ਨਾਂ ਦੇ ਉੱਤੇ ਉਹਨਾਂ ਨੂੰ ਇਵਿਕਟ ਕਰ ਦਿੱਤਾ ਜਾਂਦਾ ਜਾਂ ਜਿਹੜੀ ਜਿਹੜੀ ਹੈਗੀ ਆ ਉਹਨੂੰ ਢਾਉਣ ਦੇ ਮਾਮਲੇ ਦੇ ਉੱਤੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਕਿ ਉਹਦੇ ਨਾਲ ਫਿਰ ਉਹਨਾਂ ਨੂੰ ਮੁੜ ਕੇ ਫਿਰ ਹੋਰ ਜ਼ਿਆਦਾ ਹਾਇਰ ਰੈਂਟ ਦੇ ਉੱਤੇ ਜਾਇਆ ਜਾਂਦਾ। ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿੱਦਾਂ ਹੀ ਜ਼ਿਕਰ ਕੀਤਾ, ਰੈਂਟ ਘਟੇ ਆ, ਥੋੜ੍ਹੇ ਘਟੇ ਆ। ਟੋਰਾਂਟੋ ਦੇ ਵਿੱਚ ਇਹ ਸਾਢੇ ਕੁ ਪੰਜ ਪਰਸੈਂਟ ਥੱਲੇ ਗਏ ਆ, ਵੈਨਕੂਵਰ ਦੇ ਵਿੱਚ ਇਹ ਅੱਠ ਪਰਸੈਂਟ ਥੱਲੇ ਗਏ ਆ, ਕਿਉਂਕਿ ਇਮੀਗ੍ਰੇਸ਼ਨ ਸਲੋ ਹੋਈ ਆ, ਰੈਂਟਲ ਬਿਲਡਿੰਗ ਜਿਹੜੀਆਂ ਆ ਉਹ ਬਣ ਗਈਆਂ। ਪਰ ਈਵਨ ਜਿਹੜੀ ਇਹ ਘਾਟੇ ਦੇ ਬਾਵਜੂਦ ਜਿਹੜੇ ਰੈਂਟ ਹੈਗੇ ਆ ਉਹ ਹਜੇ ਵੀ ਪ੍ਰੀ ਪੈਂਡੈਮਿਕ ਲੈਵਲ ਦੇ ਉੱਤੋਂ ਜ਼ਿਆਦੇ ਆ ਔਰ ਪੂਰੇ ਕੈਨੇਡਾ ਦੇ ਉੱਤੋਂ। ਔਰ ਮੁੱਖ ਦੀ ਗੱਲ ਇਹਦੇ ਵਿੱਚ ਇਹ ਆ ਕਿ ਅਫੋਰਡੇਬਿਲਟੀ ਗੈਪ ਬਹੁਤ ਜ਼ਿਆਦਾ ਆ, ਜਿਹੜੀ ਸਪੈਸ਼ਲੀ ਜਿਹੜੇ ਹੈਗੇ ਆ ਮਿਨੀਮਮ ਵੇਜਸ ਵਾਲੇ ਜਾਂ ਉਹ ਇਹਦੇ ਉੱਤੇ ਦੱਸੇ ਜਾ ਰਹੇ ਆ। ਅਗਲੀ ਗੱਲ ਜਿਹੜੀ ਉਹ ਵਿਨੀਪੈਗ ਤੋਂ, ਵਿਨੀਪੈਗ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਦਸ ਹਜ਼ਾਰ ਡਾਲਰ ਦਾ ਮੀਟ ਚੋਰੀ ਕੀਤਾ ਵਿਨੀਪੈਗ ਦੇ ਸਟੋਰਾਂ ਦੇ ਉੱਤੋਂ ਅਪ੍ਰੈਲ ਤੇ ਅਗਸਤ ਦੇ ਵਿਚਕਾਰ। ਇਹ ਜਿਹੜੀਆਂ ਚੋਰੀਆਂ ਹੋਈਆਂ ਦੋ ਵੇਵ ਸੀਗੀਆਂ, ਇੱਕ ਅਪ੍ਰੈਲ ਤੋਂ ਜੂਨ ਤੇ ਦੂਜੀ ਜੂਨ ਤੋਂ ਅਗਸਤ। ਅਪ੍ਰੈਲ ਉੱਨੀ ਤੋਂ ਲੈ ਕੇ ਜੂਨ ਗਿਆਰਾਂ ਤੱਕ ਇਸ ਬੰਦੇ ਨੇ ਗਿਆਰਾਂ ਵਾਰੀ ਇਹ ਇੰਸੀਡੈਂਟ ਕੀਤੇ ਆ, ਜਿਨ੍ਹਾਂ ਦੇ ਵਿੱਚ ਤਿੰਨ ਹਜ਼ਾਰ ਡਾਲਰ ਦਾ ਸਮਾਨ ਚੋਰੀ ਕੀਤਾ। ਇੱਕ ਬੰਦਾ ਸਿੱਧਾ ਸਟੋਰ ਦੇ ਵਿੱਚ ਜਾਂਦਾ ਸੀ ਤੇ ਉੱਥੋਂ ਜਿਹੜਾ ਮੋਸਟਲੀ ਮੀਟ ਚੋਰੀ ਕਰਦਾ ਆ ਤੇ ਫਿਰ ਉੱਥੋਂ ਚੋਰੀ ਕਰਕੇ ਉਹ ਭੱਜ ਜਾਂਦਾ ਸੀ। ਇੱਕੀ ਜੂਨ ਨੂੰ ਪੁਲਿਸ ਨੇ ਇਹਦੀ ਪਹਿਲੀ ਅਰੈਸਟ ਕੀਤੀ, ਬੱਤੀ ਸਾਲਾਂ ਦਾ ਵਿਅਕਤੀ ਐਟਲਾਂਟਿਕ ਐਵਨਿਊ ਦੇ ਉੱਤੇ, ਕਿਉਂਕਿ ਤਿੰਨ ਅਗਸਤ ਇੱਕੀ ਤੱਕ ਜਿਹੜੇ ਇਹ ਹੈਗੇ ਆ ਵੀਹ ਹੋਰ ਚੋਰੀਆਂ ਹੋਈਆਂ ਜਿਹਦੇ ਵਿੱਚ ਸੱਤ ਹਜ਼ਾਰ ਡਾਲਰ ਦਾ ਮੀਟ ਚੋਰੀ ਕੀਤਾ ਗਿਆ। ਪੁਲਿਸ ਨੇ ਫਿਰ ਅਰੈਸਟ ਕੀਤਾ ਇਸੇ ਵਿਅਕਤੀ ਨੂੰ ਸਤੰਬਰ ਤਿੰਨ ਨੂੰ, ਹੁਣ ਜਦੋਂ ਇਹ ਐਟਲਾਂਟਿਕ ਐਵਨਿਊ ਦੇ ਐਡਰੈਸ ਦੇ ਉੱਤੇ ਸੀਗਾ। ਇਹਨੂੰ ਇਕੱਤੀ ਚੋਰੀ ਨਾਲ ਰਿਲੇਟਡ ਜਿਹੜੇ ਚਾਰजेस ਲਾਏ ਗਏ ਆ ਇਹਦੇ ਉੱਤੇ, ਸਾਰੇ ਜਿਹੜੇ ਹੈਗੇ ਆ ਉਹ ਪੰਜ ਹਜ਼ਾਰ ਡਾਲਰ ਤੋਂ ਕਹਿ ਲਓ ਕਿ ਥੱਲੇ ਆ। ਤੇ ਹੁਣ ਇਹ ਵਿਅਕਤੀ ਨੂੰ ਜਿਹੜਾ ਕਸਟਡੀ ਦੇ ਵਿੱਚ ਰੱਖਿਆ ਗਿਆ ਤੇ ਕੋਰਟ ਦਾ ਜਿਹੜਾ ਸਟੇਟਸ ਹੈਗਾ ਕਿ ਇਹਨੂੰ ਐਲੀਗੇਸ਼ਨ ਜਿਹੜੇ ਹੈਗੇ ਆ ਕਿ ਉਹ ਲੱਗੇ ਆ, ਪਰ ਹਜੇ ਚਾਰਜ ਪ੍ਰੂਵ ਨਹੀਂ ਹੋਏ। ਇਹ ਇੱਕ ਬਹੁਤ ਵੱਡੀ ਸਮੱਸਿਆ ਦੀ ਇੱਕ ਤਸਵੀਰ ਆ। ਜਿਹੜੇ ਮੀਟ ਤੇ ਗਰੋਸਰੀ ਆ ਸਟੋਰਾਂ ਉੱਤੇ ਕਾਮਨ ਟਾਰਗੇਟ, ਉਹਨਾਂ ਨੂੰ ਸਭ ਤੋਂ ਵੱਧ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਫੂਡ ਦੀਆਂ ਕੀਮਤਾਂ ਉੱਤੇ ਚਲੇ ਗਈਆਂ। ਮੀਟ, ਚੀਜ਼, ਬੇਬੀ ਫਾਰਮੂਲਾ, ਇਹ ਸਭ ਤੋਂ ਵੱਧ ਚੋਰੀ ਹੋਣ ਵਾਲੀਆਂ ਚੀਜ਼ਾਂ ਨੇ ਕੈਨੇਡਾ ਦੇ ਗਰੋਸਰੀ ਸਟੋਰਾਂ ਦੇ ਉੱਤੋਂ। ਰਿਟੇਲਰ ਜਿਹੜੇ ਉਹ ਕਹਿੰਦੇ ਕਿ ਸ਼ਾਪਲਿਫਟਿੰਗ ਬਾਈ ਤੋਂ ਬਾਅਦ ਲਗਾਤਾਰ ਵੱਧ ਰਹੀ ਹੈ। ਜਿੱਦਾਂ ਜਿੱਦਾਂ ਮਹਿੰਗਾਈ ਵੱਧ ਰਹੀ ਹੈ, ਲੋਕ ਸਟੋਰਾਂ ਤੋਂ ਸਮਾਨ ਵੱਧ ਚੱਕ ਰਹੇ ਆ। ਆਰਗੇਨਾਈਜ਼ਡ ਕਿਸਮ ਦਾ ਇੱਕ ਕ੍ਰਾਈਮ ਆ। ਕੁਝ ਜਿਹੜੇ ਥੈਫਟ ਨੇ ਉਹ ਮਤਲਬ ਕੋਈ ਕੱਲਾ ਦੁਕੱਲਾ ਚੋਰੀ ਕਰ ਲੈਂਦਾ, ਪਰ ਕਈ ਥਾਵਾਂ ਦੇ ਉੱਤੇ ਇਹ ਪੂਰੇ ਪਲੈਨਡ ਤਰੀਕੇ ਦੇ ਨਾਲ ਜਿਹੜੀ ਬਲਕ ਦੇ ਵਿੱਚ ਉਹਨੂੰ ਚੋਰੀ ਕਰਦੇ ਆ ਤਾਂ ਫਿਰ ਬਾਅਦ ਦੇ ਵਿੱਚ ਉਹਨੂੰ ਜਾ ਕੇ ਵੇਚਦੇ ਆ। ਪੁਲਿਸ ਨੇ, ਤੁਹਾਨੂੰ ਯਾਦ ਹੋਊਗਾ, ਕਈ ਹਜ਼ਾਰਾਂ ਡਾਲਰ ਦੀਆਂ ਜਿਹੜੀਆਂ ਸੀ ਫੂਡ ਜਾਂ ਦੂਜੀਆਂ ਹਾਈ ਐਂਡ ਚੀਜ਼ ਸੀਗਾ, ਮੱਖਣ ਸੀਗਾ, ਉਹ ਚੋਰੀ ਦਾ ਫੜਿਆ ਸੀਗਾ ਟੋਰਾਂਟੋ ਦੀ ਸੁਪਰ ਮਾਰਕੀਟ ਤੋਂ ਵਿੱਚ। ਕੁਬੈਕ ਦੇ ਵਿੱਚ ਕਿੰਨੇ ਇੰਸੀਡੈਂਟ ਹੋਇਆ। ਮੌਂਟਰੀਅਲ ਦੇ ਵਿੱਚ ਜਿਹੜੀ ਪੁਲਿਸ ਆ, ਉਹਨਾਂ ਨੇ ਇੱਕ ਗਰੁੱਪ ਨੂੰ ਫੜਿਆ ਸੀ ਜਿਹੜਾ ਗਰੋਸਰੀ ਸਟੋਰਾਂ ਨੂੰ ਖਾਸ ਤੌਰ ਤੇ ਟਾਰਗੇਟ ਕਰ ਰਿਹਾ ਸੀ। ਸੋ ਇਸ ਵਿਅਕਤੀ ਦੇ ਉੱਤੇ ਹੁਣ ਕੀ ਚਾਰਜ ਲੱਗਦੇ ਆ ਜਾਂ ਬਾਕੀ ਗਰੋਸਰੀ ਸਟੋਰਾਂ ਦੇ ਉੱਤੇ ਜਿਹੜੀਆਂ ਚੋਰੀਆਂ ਹੋ ਰਹੀਆਂ ਉਹ ਕਿੱਦਾਂ ਰੁਕਦੀਆਂ, ਇੱਕ ਬਹੁਤ ਵੱਡਾ ਸਵਾਲ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।